ਕੁੱਤਾ ਵੇਗਾ ਮੋਟਰਸਾਈਕਲ ਦੇ ਠੰਬਾਈ ਹੱਲਣ ਦਾ ਨਾਮ ਨਹੀਂ ਲੈ ਰਿਹਾ। ਠੰਡਾਏ ਬੜੇ ਰੋਲੇ ਮਾਰ ਰਹੇ ਨੇ ਕੀ ਪਾ ਰਹੇ ਨੇ। ਜੀ ਦੇਖੋ ਵੀ ਹੁਣ ਕੁੱਤਾ ਕਿਵੇਂ ਜਾਊਗਾ। ਕੋਈ ਤਾਂ ਤੇ ਮਿੱਟੀ ਲਗਾਤਾ। ਆ ਖੜਾ ਰਹੇ ਜਾਂ ਕਿੰਡਾ ਹੁਣ ਕਰਾਉਂਦੀ ਹੈ। ਲੰਮੀ ਨਗਰ ਉਹ ਮਾ ਪਿੱਛੇ ਹੀ ਹਟ ਗਿਆ। ਇਦੋਂ ਮੈਂ ਸਰਚ ਵੀ ਡਾਲਾ ਵੱਜਿਆ ਤਾਰੀ ਇਹਦੇ ਆਲੇ ਪੈਂਦਾ ਦੇ ਕਿੱਤੇ ਵਾਂਗੂ ਪੈਂਦਾ ਭਾਂਡਾ ਯਾਰ ਹਲਕੇ ਗਿਆ ਉੱਥੇ ਮੇਰੇ ਨਾਲ ਕਬਜ਼ਾ ਫਿਰ ਆ ਲੈਵੇਗਾ ਮੇਰਾ ਨਾ ਹੋ ਰਾ ਨਵੇਂ ਨਵੇਂ ਕੱਢਾਂ ਹੋ ਰੋ ਸੋ ਭਾਈ ਉਹ ਆ ਮੋਟਰੈਕ ਦਾ ਇਹ ਤੁਨ ਉੱਡਲੀ ਗਿਆ ਨਵੇਂ ਕੱਢਾਂਗਾ ਖੜ ਜਾ ਇੱਧਰ ਮੇਰਾ اوڙي يار پراه وان کي يار او بينتالي دا او يار اويرا سويلاي اور دانيا گاؤں آکا ونجا بابا تو پيرين نان ڏور پيار کا او يار موٽو پاي سويلاي सादे मारे तुझे मार मार सादे। वही वही रे रे जार्जा लम्हे लगा रे ना। अरे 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 अ ਕੋਈ ਖੜ ਕੇ ਨਹੀਂ ਆ। ਕੋਈ ਹੋਰ ਨਹੀਂ ਖੜਾ। ਇਹ ਵੀਡੀਓ ਵੀ ਲੱਗਦਾ। ਰਕੜਾ ਜਾ। ਅਰੋੜਾ ਮਾਰੂਣਾ। ਬਾਰੇ ਮਾਰੂਣਾ। ਬੰਦੇ ਦੇ ਦਰਦ ਨੂੰ ਰੋਕਿਆ। ਹੋ ਗਿਆ। ਹੋ ਗਿਆ। ਫਸਫਸ ਜਿਹਾਂ ਹੋ ਗਿਆ। ਹੋ ਗਿਆ। ਤੇ ਗੰਨ ਜਾਂਦਾ ਹੈ। ਕੁੱਤੇ ਦੇ ਵਰਦੇ ਮੋਟੇ ਖਾਂ ਗਏ ਜੀ ਮੇਰੇ ਦਰਦ ਮੈਂ ਖਾ ਹੋ ਗਿਆ ਇਹਦੇ ਖੜਾ ਦੇ ਕੁਲੇ ਲਗਾ ਕੁਲੇ ਲਕਰ ਕਰ ਰੋਕਾ ਨੰਨ ਕਾ ਪਾਉ ਰੋਟੀਆਂ ਨੂੰ ਨਾ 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 ਜਾ ਮੈਂ ਇਹਦੇ ਜਾਣਦਾ ਕੁੱਤੇ ਦੇ ਫੇਰ ਪੈਦਾ ਕਾ ਸਵਾ ਮੋਟਰਸਾਈਕਲ ਚੜਦਾ ਲੈ ਮੋਟਰਸਾਈਕਲ ਪਹਿਲੇ ਕਾਲਾ ਕੁੱਤਾ ਹੈ ਕਾਲਾ ਹੈ ਉਸਨਾਰੇ ਕਾਲਾ ਕੁੱਤਾ ਹੈ ਪਾਲਦੇ ਹੋਦੇ ਮਜੀਤ ਨੂੰ ਹੋਣਾ ਹਾਂ ਡਰਿਆ ਬੈਠਾ ਬਈ ਕਾਲੇ ਕੁੱਤਾ ਮੈਂ ਕਹਿੰਦਾ ਉਹ ਸਾਰੇ ਕਾਲੇ ਕੁੱਤੇ ਨੇ ਉਹਦਾ ਮੋਟਰਸਾਈਕਲ ਚੜਦਾ ਕਰੀ ਉਹ ਕਾਲੇ ਕੁੱਤੇ ਉਹਦਾ ਕਾਲੇ ਕਾਲਾ ਫੋਨ ਆ ਗਿਆ ਉਹ ਕਾਲੇ ਦੇ ਕੁੱਤੇ ਉਸਨਾਰੇ ਕਾਲੇ ਦਾ ਗਾਨਾ ਉਹ ਕਿਹੜਾ ਕਹਿ ਰਿਹਾ ਲੋਕ ਨੂੰ ਸਭ ਪਾਲੀਆਂ ਦਾ ਹੋ ਆਉਂਦਾ ਕੱਢ ਗਏ ਉਰੇ ਨਾਲ ਮੋਟਰਸਾਈਕਲ ਕੋਲੇ ਮੋਟਰਸਾਈਕਲ ਕੱਟਣਾ ਆਪਾਂ ਉਹ ਜਿੱਤੇ ਉਹ ਕਾਲਾ ਕੁੱਤਾ ਤੇ ਮੋਟਰਸਾਈਕਲ ਹੱਕ ਰੰਦੜੋ ਕਾਲੀ ਫੂਲਾ ਕਹੇ ਕਿ ਕਿਦੋਂ ਵਾਰ ਕੋਲ ਮੋਟਰਸਾਈਕਲ ਧੜਾ ਦੇ ਰਾਵ ਹੋ ਗਿਆ ਲੈ ਕਿ ਨੋ ਬਾਈ ਬਣ ਕੇ ਤੇ ਮੋਟਰਸਾਈਕਲ ਕੋਸਵਾਰੀ ਕਾਲਾ ਕੁੱਤਾ ਧੜਾ ਮੋਦਰੇ ਕੋਲੇ ਉਹ ਕਾਲੇ ਫੂਲਾ ਕਹੇ ਹੋਇਆ ਮੋਟਰਸਾਈਕਲ ਕਰਨ ਦਾ ਕਾਲੇ ਨੇ ਕੰਮ ਕਰਦਾ ਪਤਾ ਜਰਾ ਮੋਟਰਸਾਈਕਲ ਤੇ ਦਾ ਇਹ ਆਉਂਦਾ ਗਾਹੋ ਉਹ ਦੇਖੋ ਕੰਟੈਕਟ ਪੁੱਤੇ ਕਹਿੰਦੇ ਮੈਨੂੰ ਪੁੱਤੇ ਕਹਿੰਦੇ ਪੁੱਤੇ ਕੀ ਕਰ ਰਹੇ ਨੇ ਫਿਰ ਹੋ ਵਕਤ ਜਿਹੜੇ ਜਿਹੜੇ ਮਰੇ ਜਾ ਪੁੱਤ ਦੇਖੇ ਮਾਰ ਰਿਹਾ ਆ ਗਿਆ ਬਈ ਕੁੱਤੇ ਦਾ ਮਾਲਕ ਦੇਖ ਜਦੋਂ ਕੁੱਤੇ ਨੂੰ ਬੁਲਾਉਣ ਲੱਗ ਗਿਆ ਉਹਦੀ ਪੂਸਾ ਮਾਰਨ ਲੱਗ ਗਿਆ ਕਿੰਨਾ ਵਫਾਦਾਰ ਜਾਨਵਰ ਆ ਉਹਦੇ ਮਾਲਕ ਤੋਂ ਬਿਨਾਂ ਕਿਸੇ ਨਾਲ ਨਹੀਂ ਤੁਰਿਆ ਦੇਖੋ ਬਾਈ ਦਾ ਕੁੱਤਾ ਇਹ ਇਹਦੇ ਨਾਲ ਉੱਠ ਕੇ ਉਹਦੀ ਨਾਲ ਤੁਰ ਪਿਆ ਸੜਤਾ ਮੋਟਰਸਾਈਕਲ ਦਾ ਵੀ ਖੜਾ ਨਾਲੇ ਮੋਟਰਸਾਈਕਲ ਦਾ ਖੜਾ ਛੁੱਟ ਗਿਆ ਨਾਲੇ ਦੇ ਖਲਾਬ ਦੇ ਮਾਲਕ ਨਾਲ ਗਿਆ ਕਿੰਨਾ ਵਫਾਦਾਰ ਜਾਨਵਰ ਹੈ ਬਈ ਇਹ ਦੇਖੋ ਬਈ